ਨਾਲ ਦੇ ਨਾਲ ਮੂਹਰੇ ਤੇਰੇ ਸਾਫ ਦਾ ਪਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਹਰਪ੍ਰੀਤ ਧਾਲੀਵਾਲ ਦਾ ਐਫ I R ਚ ਨਾਮ ਦਰਜ ਕਰੋ, ਦਰਜ ਕਰੋ, ਦਰਜ ਕਰੋ। ਪਰਿਵਾਰ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਲੋਕ ਏਕਤਾ ਜਿੰਦਾਬਾਦ,
ਇਨਸਾਫ ਦਿਓ, ਇਨਸਾਫ ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਡੀਐਸਪੀ ਰਿੰਦਰਪਾਲ ਨੂੰ ਫੌਰੀ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਏਐਸਆਈ ਰਾਜਵੀਰ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਅਜੀਤ ਸਿੰਘ ਕੋਠੇ ਸ਼ੇਰ ਜੰਗ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ। ਗ੍ਰਿਫਤਾਰੀ ਤੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗ੍ਰਿਫਤਾਰੀ ਤੇਰੀ ਚੱਕ ਦਿਆਂਗੇ,
ਗੋਡਾ
ਪੱਕਾ ਧਰਨਾ ਜਗਰਾਉਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਕਾ ਧਰਨਾ ਜਗਰਾਉਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਝਾਰੂ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰ ਜ਼ਿਲ੍ਹਾ ਲੁਧਿਆਣਾ ਬਿਆਨ ਕਰਦਾ ਕਿ ਮਤਲਬ ਇਨਸਾਫ ਮਿਲਣਾ ਚਾਹੀਦਾ ਸਾਨੂੰ। ਤਿੰਨ ਸਾਲ ਤਿੰਨ ਮਹੀਨੇ ਤੋਂ ਉੱਤੇ ਟਾਈਮ ਲੰਘ ਚੁੱਕਿਆ ਵਾ, ਸਰਕਾਰ ਕੋਈ ਸੁਣਵਾਈ ਨਹੀਂ ਕਰਦੀ। ਚੋਰਾਂ ਦੀ, ਚਿੱਟੇ ਵਾਲਿਆਂ ਦੀ ਮਦਦ ਹੋ ਰਹੀ ਹੈ ਔਰ ਸਹੀ ਗੱਲ ਤੇ ਕੋਈ ਸੁਣਵਾਈ ਸਾਡੀ ਹੋ ਨਹੀਂ ਰਹੀ। ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੰਘਰਸ਼ ਕਰਨ ਨੂੰ ਮਜਬੂਰ ਨਾ ਕਰਨ ਤੇ ਇਨਸਾਫ ਸਾਨੂੰ ਮਿਲਣਾ ਚਾਹੀਦਾ। ਇੰਨੀ ਮੰਗ ਕਰਦੇ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸਰ ਜੀ, ਕੀ ਨਾਂ ਜੀ ਆਪਣਾ?
ਮੈਂ ਜਸਦੇਵ ਸਿੰਘ ਲੜਕੋ, ਜ਼ਿਲ੍ਹਾ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਲੁਧਿਆਣਾ।
ਸਰ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ ਐਤਵਾਰ ਨੂੰ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਅਸੀਂ ਧਰਨੇ ਤੇ ਤਿੰਨ ਸਾਲ ਤਿੰਨ ਮਹੀਨੇ ਤੋਂ ਸਮੇਂ ਸਮੇਂ ਸਿਰ ਪਹੁੰਚਦੇ ਰਹੇ ਹਾਂ ਛੋਟੇ ਵੱਡੇ ਐਕਸ਼ਨ। ਹੁਣ ਵੀ ਵਾਰੀ ਵਾਰੀ ਜਿਵੇਂ ਡਿਊਟੀਆਂ ਸਾਡੀਆਂ ਲੱਗਦੀਆਂ, ਉਸ ਤਰ੍ਹਾਂ ਅਸੀਂ ਡਿਊਟੀ ਦਿੰਦੇ ਹਾਂ। ਸੋ ਉਸੇ ਪ੍ਰਸੰਗ ਦੇ ਵਿੱਚ ਅੱਜ ਧਰਨੇ ਦੇ ਵਿੱਚ ਕਾਫਲਾ ਲੈ ਕੇ ਪਹੁੰਚੇ ਹਾਂ। ਹੋਰ ਜਥੇਬੰਦੀਆਂ ਦੇ ਸਤਿਕਾਰਯੋਗ ਆਗੂ ਤੇ ਵਰਕਰ ਵੀ ਵੀ ਪਹੁੰਚੇ ਆ ਸਾਡੇ।
ਮੰਗਾਂ ਉਹੀ ਨੇ ਸਾਡੀਆਂ। ਡੀਐਸਪੀ ਜਿਹੜਾ ਗੁਰਿੰਦਰਪਾਲ ਆ, ਐਸਆਈ ਰਾਜਵੀਰ ਆ ਤੇ ਕੋਠੇ ਸ਼ੇਰ ਜੰਗ ਸਰਪੰਚ ਹਰਜੀਤ ਸਿੰਘ ਆ, ਜਿਹੜੇ ਮੁੱਖ ਦੋਸ਼ੀ ਨੇ ਬੀਬੀ ਕੁਲਵੰਤ ਕੌਰ ਰਸੂਲਪੁਰ ਕਤਲकांਡ ਦੇ, ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ ਬਿਨਾਂ ਦੇਰੀ ਤੋਂ। ਬੀਬੀ ਮਨਪ੍ਰੀਤ ਕੌਰ ਧਾਲੀਵਾਲ, ਉਹਦੇ ਵੱਲੋਂ ਐਫ ਆਈ ਆਰ ਦੇ ਵਿੱਚ ਉਸ ਦਾ ਨਾਮ ਦਰਜ ਕੀਤਾ ਜਾਵੇ ਤੇ ਜਿਹੜੇ ਪਹਿਲਾਂ ਮੁਆਵਜ਼ੇ ਕਮਿਸ਼ਨਾਂ ਨੇ, ਨੈਸ਼ਨਲ ਕਮਿਸ਼ਨ ਨੇ, National S C S T Commission, State S C S T Commission ਆ, ਉਹਦੇ ਵੱਲੋਂ ਜੋ ਜੋ ਮੁਆਵਜ਼ੇ ਦਿੱਤੇ ਗਏ ਨੇ, ਅਹ ਜਿਵੇਂ ਬੀਬੀ ਸੁਰਿੰਦਰ ਕੌਰ ਜੀ ਨੂੰ ਪੈਨਸ਼ਨ ਦਾ ਮਾਮਲਾ ਹੈ, ਅਹ ਪਰਿਵਾਰ ਜਨਾਂ ਦੇ ਇੱਕ ਮੈਂਬਰ ਨੂੰ ਅਹ ਨੌਕਰੀ ਦਾ ਮਾਮਲਾ ਹੈ, ਬਾਕੀ ਮੁਆਵਜ਼ੇ ਹਨ, ਉਹ ਸਾਰੇ ਉਹਨਾਂ ਦੀ ਅਦਾਇਗੀ ਕੀਤੀ ਜਾਵੇ ਤੇ ਜਿਹੜੇ ਸਭ ਤੋਂ ਵੱਡੀ ਗੱਲ ਆ, ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ। ਇਹ ਨਿਆਂ ਦਾ ਤਕਾਜ਼ਾ। ਐਫ ਆਈ ਆਰ ਦਰਜ ਹੋ ਚੁੱਕੀ ਹੈ, ਗ੍ਰਿਫਤਾਰੀ ਨਹੀਂ ਹੋ ਰਹੀ, ਪੁਲਿਸ ਬਾਰੇ ਪੂਰਾ ਬਿਆਨ ਅਖਤਿਆਰ ਕੀਤਾ ਜਾ ਰਿਹਾ। ਆਮ ਦੋਸ਼ੀ ਨੂੰ ਤੁਰੰਤ ਫੜ ਲਿਆ ਜਾਂਦਾ। ਸੱਤ ਇਕਵੰਜਾ 'ਚ ਵੀ, ਇੱਥੇ ਕਤਲ ਦੇ ਵਿੱਚ ਵੀ ਦੋਸ਼ੀ ਖੁੱਲ੍ਹੇ ਛੱਡੇ ਹੋਏ ਨੇ ਤਿੰਨ ਸਾਲ ਤਿੰਨ ਮਹੀਨੇ ਤੋਂ। ਸੋ ਇਹ ਬਰਦਾਸ਼ਤ ਨਹੀਂ ਕਰਾਂਗੇ, ਲੜਾਂਗੇ, ਮੋਰਚਾ ਅੱਗੇ ਵਧਾਵਾਂਗੇ ਹਰ ਹਫ਼ਤੇ ਤੱਕ।
ਧੰਨਵਾਦ।
ਕਿ ਜਿੰਨੀ ਦੇਰ ਆਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਜਿਸ ਦੀ ਖਾਤਰ ਸਾਡਾ ਧਰਨਾ ਲਾਇਆ ਹੋਇਆ, ਤਾਂ ਅਸੀਂ ਆਖਰੀ ਦਮ ਤੱਕ ਲੜਾਂਗੇ। ਇਸ ਕਰਕੇ ਬੇਨਤੀ ਹੈ ਕਿ ਸਰਕਾਰ ਨੂੰ, ਪੁਲਿਸ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਇੱਕ ਅੱਧੇ ਅਫਸਰ ਨੂੰ ਬਚਾਉਣ ਦੀ ਖਾਤਰ ਇੰਨੀ ਜਨਤਾ ਨੂੰ ਦਾਅ 'ਤੇ ਲਾ ਦੇਣ ਤੇ ਅੱਗੇ ਨੂੰ ਸਰਕਾਰ ਇਹ ਨੋਟ ਵੀ ਕਰ ਲਵੇ, ਸੱਤਾ 'ਚ ਆ ਗਈ ਹੈ ਉਹ ਝੂਠੇ ਲਾਰੇ ਲਾ ਕੇ, ਤੇ ਗਾਂਹ ਫਿਰ ਜਥੇਬੰਦੀਆਂ ਇਹਨਾਂ ਦਾ ਘਿਰਾਓ ਵੀ ਕਰਨਗੀਆਂ ਤੇ ਕਰ ਵੀ ਰਹੀਆਂ, ਕਿਉਂਕਿ ਇਹਨਾਂ ਦੇ ਲਾਰਿਆਂ ਦੇ ਵਿੱਚ ਸਾਨੂੰ ਅਜੇ ਤੱਕ ਕੁਝ ਨਹੀਂ ਲੱਭਿਆ। ਜਿੱਥੇ ਜਿਹੜਾ ਮਾਨ ਕਹਿੰਦਾ ਸੀ ਧਰਨੇ ਨਹੀਂ ਲੱਗਣ ਦੇ, ਉਹ ਸਭ ਤੋਂ ਵੱਧ ਧਰਨੇ ਉਹਦੇ ਰਾਜ 'ਚ ਲੱਗ ਰਹੇ ਆ। ਆਹ ਇੱਕ ਮਿਸਾਲ ਹੋ ਗਿਆ ਜਗਰਾਉਂ ਦਾ ਧਰਨਾ, ਸਾਢੇ ਤਿੰਨ ਸਾਲ ਇੰਨਾ ਲੰਮਾ ਧਰਨਾ ਕੋਈ ਨਹੀਂ ਚੱਲਿਆ। ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ, ਧੰਨ ਕਰਦਾ ਉਹਨਾਂ, ਧੰਨਵਾਦੀ ਉਹਨਾਂ ਲੀਡਰਾਂ ਦਾ ਜਿਨ੍ਹਾਂ ਦਾ ਨਿਸ਼ਚਾ ਇੰਨਾ ਤਕੜਾ। ਸੋ ਅਸੀਂ ਇਸ ਜਿੱਤ ਨੂੰ ਹਾਸਲ ਕਰਾਂਗੇ। ਇਹਨਾਂ ਬੇਨਤੀਆਂ ਨਾਲ ਹੀ ਮੈਂ ਮਾਫੀ ਚਾਹੁੰਦਾ। ਮਿਸਾਲ ਸਾਹਿਬ, ਤੁਹਾਡਾ ਧੰਨਵਾਦ ਆ, ਤੁਹਾਡੇ ਸਿੰਘ ਮਿਸਾਲ ਨਿਊਜ਼ ਦਾ, ਤੁਸੀਂ ਸਾਨੂੰ ਕਵਰ ਕਰ ਰਹੇ ਹੋ ਔਰ ਸਾਡਾ ਸਾਥ ਦੇ ਰਹੇ ਹੋ। ਸਾਡਾ ਇੱਕ ਅੰਗ ਵੀ ਹੋ, ਇਸ ਧਰਨੇ ਦਾ ਅੰਗ ਵੀ ਹੋ। ਸੋ ਇਹਨਾਂ ਗੱਲਾਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਧੱਕੇਸ਼ਾਹੀ ਨਹੀਂ ਚੱਲੇਗੀ,
ਨਹੀਂ ਚੱਲੇਗੀ, ਨਹੀਂ ਚੱਲੇਗੀ।
ਗਰੀਬ ਪਰਿਵਾਰਾਂ ਨੂੰ ਇਨਸਾਫ ਲੈ ਕੇ ਹਟਾਂਗੇ,
ਲੈ ਕੇ ਹਟਾਂਗੇ, ਲੈ ਕੇ ਹਟਾਂਗੇ।
ਗਰੀਬਾਂ ਪਰਿਵਾਰਾਂ ਨੂੰ ਇਨਸਾਫ ਲੈ ਕੇ ਹਟਾਂਗੇ।
ਲੈ ਕੇ ਹਟਾਂਗੇ, ਲੈ ਕੇ ਹਟਾਂਗੇ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਜੇ, ਕੀ ਨਾਂ ਜੀ ਆਪਣਾ?
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਰਜਿਸਟਰਡ ਜਥੇਬੰਦੀ ਪੂਨਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ। ਸੋ ਮੈਂ ਸਮਝਦਾ ਕਿ ਸਾਡੀ ਇੱਕ ਬੜੀ ਇਹ ਦੁਖਦ ਤਰਾਸਦੀ ਆ ਕਿ ਇਨਸਾਫ ਲੈਣ ਲਈ ਸਾਨੂੰ ਜਿਹੜੇ ਰਾਸਤੇ ਤੋਂ ਗੁਜ਼ਰਨਾ ਪੈਂਦਾ, ਉਹ ਰਾਸਤਾ ਕੋਰਟ ਤੋਂ ਇਨਸਾਫ ਦੀ ਉਮੀਦ ਆ, ਪਰ ਵਿਚਾਲੇ ਇੱਕ ਕੜੀ ਆ, ਉਹ ਹੈਗੀ ਆ ਪੁਲਿਸ ਪ੍ਰਸ਼ਾਸਨ।
ਪ੍ਰਸ਼ਾਸਨ ਦੇ ਰਾਹੀਂ ਇਨਸਾਫ ਮੰਗਣ ਵਾਲੇ ਲੋਕਾਂ ਨੂੰ ਇਸ ਰਾਸਤੇ ਨੂੰ ਕ੍ਰੋਸ ਕਰਕੇ ਅੱਗੇ ਜਾਣਾ ਪੈਂਦਾ। ਬਿਨਾਂ ਸ਼ੱਕ ਚਲੋ ਪ੍ਰੋਵੀਜ਼ਨ ਵੈਸੇ ਹੋਰ ਵੀ ਹੈਗੇ ਨੇ, ਕੋਰਟ 'ਚ ਸਿੱਧੇ ਡਾਇਰੈਕਟ ਵੀ ਲੋਕ ਚਲੇ ਜਾਂਦੇ, ਬਟ ਆਮ ਲੋਕ ਜ਼ਿਆਦਾਤਰ ਇਸੇ ਮਾਧਿਅਮ ਦੇ ਰਾਹੀਂ ਇਨਸਾਫ ਲੈਣ ਲਈ ਇਹ ਕਾਨੂੰਨ ਦੀ ਜਿਹੜੇ ਵਰਦੀਧਾਰੀ ਬੈਠੇ ਨੇ ਅਧਿਕਾਰੀ, ਇਹਨਾਂ ਦਾ ਕੁੰਡਾ ਖੜਕਾ ਕੇ ਅੱਗੇ ਜਾਣਾ ਹੁੰਦਾ। ਔਰ ਇੰਨੀ ਕੁ ਦੁੱਖ ਤਰਾਸਦੀ ਆ, ਮਤਲਬ ਇੰਨਾ ਕਹੇ ਜੇ ਕੁਛ ਜਿਹੜੇ ਜਿਨ੍ਹਾਂ ਦੇ ਗਰੂਰ ਦਿਮਾਗ ਨੂੰ ਚੜ੍ਹ ਚੁੱਕਿਆ, ਘਮੇਰ ਚੜ੍ਹ ਚੁੱਕੀ ਆ ਦਿਮਾਗ ਨੂੰ, ਮਤਲਬ ਕਾਨੂੰਨ ਨੂੰ ਉਹਨਾਂ ਨੇ ਸਮਝ ਰੱਖਿਆ ਕਿ ਮਤਲਬ ਸਾਡਾ ਘਰ ਦਾ ਕਾਨੂੰਨ ਆ, ਅਸੀਂ ਆਪਣੀ ਮਰਜ਼ੀ ਮੁਤਾਬਕ ਚਲਾਉਣ ਦਾ ਸਾਡਾ ਦਾਅਵਾ ਵਾ। ਇਹ ਉਹਨਾਂ ਦਾ ਮੰਨਣਾ ਵਾ, ਸਾਰਿਆਂ ਦਾ ਨਹੀਂ, ਉਹਨਾਂ ਦਾ ਜਿਹੜੇ ਭ੍ਰਿਸ਼ਟ ਤੇ ਕਲੰਕਿਤ ਕਰ ਰਹੇ ਨੇ ਕਾਨੂੰਨ ਵਿਵਸਥਾ ਨੂੰ।
ਸਰ, ਅੱਜ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਤਿੰਨ ਸਾਲ ਤੋਂ ਉੱਪਰ ਹੋ ਚੁੱਕਿਆ ਇਸ ਧਰਨੇ ਚੱਲਦੇ ਨੂੰ। ਸਾਡੀ ਲੜਾਈ ਚੱਲ ਰਹੀ ਆ, ਬਦਸਤੂਰ ਜਾਰੀ ਰਹੂਗੀ। ਪਰ ਮੈਂ ਫਿਰ ਤੋਂ ਉਸੇ ਵਿਸ਼ੇ ਤੇ ਆਉਣਾ ਕਿ ਇਹ ਜਿਹੜੀ ਕਾਨੂੰਨ ਦੀ ਵਿਵਸਥਾ ਵਾ, ਇਹਦੇ ਵਿੱਚ ਇਹਨੂੰ ਪਬਲਿਕ ਦੇ ਨਾਲ ਜਿਹੜੀ ਜਸਟਿਸ ਦਿਵਾਉਣ ਲਈ ਜਿਹੜਾ ਮਹਿਕਮਾ ਹੈਗਾ ਵਾ, ਇਹ ਇੱਕ ਮਹਿਕਮੇ ਦੇ ਵਿੱਚ ਜਿਹੜੀ ਅਫਸਰਸ਼ਾਹੀ ਆ, ਇਹਨਾਂ ਵਿੱਚ ਜਿਹੜੇ ਪੜ੍ਹੇ ਲਿਖੇ ਸਮਝਦਾਰ ਇਮਾਨਦਾਰ ਅਫਸਰਸ਼ਾਹੀ ਆ, ਮਤਲਬ ਉਹਨਾਂ ਤੇ ਸਾਨੂੰ ਮਾਣ ਵੀ ਆ। ਪਰ ਜਿੱਥੇ ਕੁਝ ਭ੍ਰਿਸ਼ਟ ਨੇ ਜਿਹੜੇ ਆਪਣੇ ਗਰੂਰ ਨਾਲ ਭਰੇ ਹੋਏ, ਉਹਦੇ ਕਰਕੇ ਗਰੀਬ ਪਬਲਿਕ ਨੂੰ ਇਨਸਾਫ ਤੋਂ ਵਾਂਝਾ ਰੱਖ ਕੇ ਆਪਣੇ ਹੀ ਡਿਪਾਰਟਮੈਂਟ ਦਾ ਪੱਖ ਪੂਰਨ ਦੀ ਕੋਸ਼ਿਸ਼ਾਂ ਆਪਣੇ ਸਾਹਮਣੇ ਨੇ ਕੀਤੀਆਂ ਗਈਆਂ ਨੇ। ਪਰ ਜੋ ਵੀ ਐ ਨਹੀਂ ਵੇ, ਇਹ ਜੋ ਚੱਲ ਰਿਹਾ ਧਰਨਾ, ਇਹ ਸਾਡਾ ਮੰਨਣਾ ਕਿ ਜਦੋਂ ਅਸੀਂ ਪਹਿਲਾ ਪੈਰ ਲੜਾਈ ਦੇ ਵਿੱਚ ਰੱਖ ਲੈਂਦੇ ਹਾਂ, ਜਿੱਤ ਸਾਡੀ ਉਦੋਂ ਹੀ ਹੋ ਜਾਂਦੀ। ਅਸੀਂ ਅੱਜ ਤਿੰਨ ਸਾਲ ਹੋ ਚੁੱਕੇ ਹੋ ਗਿਆ ਸਾਨੂੰ ਸਾਂਝੀਵਾਲਤਾ ਵਿੱਚ ਜਥੇਬੰਦੀਆਂ ਦੇ ਸੰਘਰਸ਼ ਲੜਦੇ ਹੋਏ, ਸੋ ਇਹਨੂੰ ਅਸੀਂ ਜਿੱਤ ਤੱਕ ਲੈ ਕੇ ਜਾਵਾਂਗੇ।
ਸਰ, ਜਦੋਂ ਦਾ ਇਹ ਧਰਨਾ ਲੱਗਾ ਵਾ, ਕੋਈ ਵਿਧਾਇਕ ਕੋ- ਕਿਸੇ ਨੇ ਕੋਈ ਗੇੜਾ ਮਾਰਿਆ ਜੀ?
ਦੇਖੋ, ਆਪਾਂ ਨੂੰ ਪਤਾ ਹੀ ਆ ਇਹ ਮਤਲਬ ਮੈਨੂੰ ਉਹ ਲਫ਼ਜ਼ ਨਹੀਂ ਮੈਂ ਵਰਤਣਾ ਚਾਹੁੰਦਾ ਕਿ ਕੌਣ ਕਿਹਦੇ ਨਾਲ ਰਲਿਆ ਹੋਇਆ ਵਾ। ਉਹ ਲਫ਼ਜ਼ ਥੋੜ੍ਹੇ ਜਿਹੇ ਮੈਨੂੰ ਲੱਗਦਾ ਕਿ ਚੰਗੇ ਨਹੀਂ ਲੱਗਦੇ ਆਪਾਂ ਨੂੰ ਵਧੀਆ ਸਮਾਜ ਦੇ ਵਿੱਚ।
ਲਾਸਟ ਵਿੱਚ ਤੁਸੀਂ ਕੀ- ਕੀ ਕਹਿਣਾ ਚਾਹੁੰਦੇ ਹੋ?
ਲਾਸਟ ਦੇ ਵਿੱਚ ਇਹੀ ਹੈ ਜੀ ਕਿ ਪਰਿਵਾਰ ਵੀ ਧੰਨਤਾ ਦੇ ਯੋਗ ਆ ਜਿਹਨੇ ਹਾਰ ਨਹੀਂ ਮੰਨੀ, ਤੇ ਨਾਲ ਹੁਣ ਇਹ ਪਰਿਵਾਰ ਦਾ ਇਕੱਲੇ ਦਾ ਨਹੀਂ, ਸਮੂਹਕ ਰੂਪ ਵਿੱਚ ਜਥੇਬੰਦੀਆਂ ਦਾ ਇਹ ਸਾਂਝਾ ਲੜਾਈ ਬਣ ਚੁੱਕੀ ਹੈ। ਇਹ ਇਹਨੂੰ ਜਿੱਤ ਤੱਕ ਲੈ ਜਾਣ ਲਈ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ, ਪਰਿਵਾਰ ਨੂੰ ਮੁਆਵਜ਼ਾ ਦਿਵਾਉਣ ਤੇ ਜੋ ਸਾਡੇ ਮਨਪ੍ਰੀਤ ਕੌਰ ਧਾਲੀਵਾਲ ਜੀ ਨੇ ਉਹਨਾਂ ਦਾ ਐਫ ਆਈ ਆਰ ਦਾ ਉਹ ਜੋ ਨਾਮ ਦਰਜ ਕਰਾਉਣ, ਹੋਰ ਜਿੰਨੀਆਂ ਮੰਗਾਂ ਸਾਡੀਆਂ ਹੈਗੀਆਂ ਨੇ, ਇਸ ਵੱਡੇ ਘਿਨਾਉਣੇ ਅੱਤਿਆਚਾਰ ਦੇ ਵਿਰੁੱਧ ਇਨਸਾਫ ਲੈਣ ਲਈ ਅਸੀਂ ਆਪਣੀ ਡਟ ਡਟ ਕੇ ਲੱਕ ਬੰਨ੍ਹ ਕੇ ਜਿਹਨੂੰ ਕਹਿੰਦੇ ਅਸੀਂ ਲੜਾਈ ਆਪਣੀ ਬਦਸਤੂਰ ਜਾਰੀ ਰਹਾਂਗੇ ਤੇ ਜਿੱਤ ਪ੍ਰਾਪਤ ਕਰਨ ਤੱਕ ਅਸੀਂ ਇਸ ਸੰਘਰਸ਼ ਨੂੰ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਅਹ ਜਿਹੜਾ ਕਿ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ, ਤਕਰੀਬਨ ਤਿੰਨ ਸਾਲ ਤਿੰਨ ਮਹੀਨੇ ਹੋ ਗਏ, ਚੌਥੇ ਮਹੀਨੇ 'ਚ ਅਸੀਂ ਵੜ ਗਏ ਇਸ ਸੰਘਰਸ਼ ਨੂੰ ਲੜਦੇ ਹਾਂ ਵੀ ਜਿਹੜੀਆਂ ਮੰਗਾਂ ਵਾ ਐਸਸੀ ਕਮਿਸ਼ਨ ਨੇ ਲਾਗੂ ਕੀਤੀਆਂ ਵੀ ਉਹ ਮੰਗਾਂ ਮਨਜ਼ੂਰ ਕੀਤੀਆਂ ਜਾਣ, ਦੋਏ ਪਰਿਵਾਰ ਪੀੜਤ ਨੇ, ਉਹਨਾਂ ਨੂੰ ਬਰਾਬਰ ਦਾ ਮੁਆਵਜ਼ਾ ਦਿੱਤਾ ਜਾਵੇ। ਮਨਪ੍ਰੀਤ ਧਾਲੀਵਾਲ ਦੀ ਅਸੀਂ ਮੰਗ ਕਰਦੇ ਹਾਂ ਵੀ ਉਹਦਾ ਐਫ ਆਈ ਦਰਜ ਦੇ ਵਿੱਚ ਨਵੀਂ ਐਫ ਆਈ ਦਰਜ ਕੀਤੀ ਜਾਵੇ, ਉਹਨਾਂ ਦਾ ਨਾਂ ਨਾਲ ਹੀ ਦੂਜੇ ਪੀੜਤ ਪਰਿਵਾਰ ਦੇ ਨਾਲ ਸ਼ਾਮਲ ਕੀਤਾ ਜਾਵੇ। ਜਿਹੜੇ ਕਿ ਦੋਸ਼ੀ ਆ ਗੁਰਿੰਦਰ ਬੱਲ, ਉਹਨਾਂ ਦੀ ਅਰੈਸਟ ਪਾਈ ਜਾਵੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਸਾਡੀ ਇਹੀ ਮੰਗ ਆ। ਜਿਹੜੇ ਨਾਲ ਉਹਦੇ ਸਾਥੀ ਆ, ਦੋ ਗਵਾਹ ਨੇ ਕੋਠਿਆਂ ਤੋਂ, ਰਾਜਵੀਰ ਥਾਣੇਦਾਰ, ਉਹਨਾਂ ਦੀ ਅਰੈਸਟ ਪਾ ਕੇ ਜੇਲ੍ਹ ਭੇਜੇ ਜਾਣ, ਇਹੀ ਸਾਡੀ ਮੰਗ ਆ। ਜਿਹੜੀ ਦੂਜੀ ਗੱਲ ਆ ਸਾਡੀ ਐਂਡ ਵਾਲੀ, ਮੈਂ ਕਹਿਣੀ ਚਾਹੁੰਦਾ ਵੀ ਮੈਂ ਪਹਿਲਾਂ ਵੀ ਕਿਹਾ ਵੀ ਮੀਟਿੰਗ ਰੱਖੀ ਜਾਵੇ, ਵੀ ਜਿਹੜਾ ਅਗਲਾ ਵਾ ਵਿਚਾਰ ਕੀਤੀ ਜਾਵੇ ਵੀ ਆਪਾਂ ਗਾਂਹ ਵਾਲੇ ਸਮੇਂ ਦੇ ਵਿੱਚ ਲੜਾਈ ਕਿਵੇਂ ਲੜ ਸਕੀਏ, ਬਹਿ ਕੇ ਡਿਸਕਸ ਕੀਤੀ ਜਾਵੇ। ਜਿੰਨੇ ਵੀ ਸਾਡੇ ਮੈਂਬਰ ਆ, ਸਾਧੂ ਸਿੰਘ ਨੂੰ ਬੇਨਤੀ ਕੀਤੀ ਸੀ, ਇਕਬਾਲ ਸਿੰਘ ਨੇ ਵੀ ਜ਼ਰੂਰ ਮੀਟਿੰਗ ਕੀਤੀ ਆ, ਉਹਨੇ ਝੋਨੇ ਦਾ ਕਿਹਾ, ਅਸੀਂ ਵੀ ਕਹਿੰਦੇ ਵੀ ਚਲੋ ਝੋਨਾ ਲੱਗ ਜੂਗਾ ਜਦ ਤੱਕ, ਤੇ ਉਹ ਤੋਂ ਬਾਅਦ ਮੀਟਿੰਗ ਕੀਤੀ ਜਾਵੇ। ਜਿੰਨਾ ਚਿਰ ਆਪਾਂ ਬਹਿ ਕੇ ਕੋਈ ਵੀ ਮਸਲਾ ਉਹਦੀ ਰਾਏ ਨਹੀਂ ਕਰਦੇ, ਉਹਨੂੰ ਗਾਂਹ ਆਪਾਂ ਨਹੀਂ ਤੋਰ ਸਕਦੇ। ਮੀਟਿੰਗ 'ਚ ਹੀ ਆਪਾਂ ਰਾਏ ਵਿਚਾਰ ਕਰਕੇ ਤੋਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਸਾਡਾ ਨਾਮ ਅਮਰਪਾਲ ਸਿੰਘ ਖਾਲਸਾ, ਪਿੰਡ ਮਾਣੂਕੇ ਹੈ। ਅਸੀਂ ਤਾਂ ਇਸ ਮੋਰਚੇ ਵਿੱਚ ਬਹੁਤ ਲੰਮੇ ਸਮੇਂ ਤੋਂ ਆ ਰਹੇ ਹਾਂ। ਇਹਨਾਂ ਨੂੰ ਨਜਾਇਜ਼ ਘਰੋਂ ਚੁੱਕਿਆ ਗਿਆ। ਇਸ ਕਰਕੇ ਜੋ ਪੁਲਿਸ ਆ, ਪੁਲਿਸ ਆਪਣੇ ਸਾਥੀਆਂ ਨੂੰ ਬਚਾਉਣ ਤੇ ਲੱਗੀ ਹੋਈ ਆ। ਇਸ ਕਰਕੇ ਜਦੋਂ ਕੋਰਟ ਦੇ ਆਰਡਰ ਆਉਂਦੇ ਆ ਪਰਚੇ ਦੇ, ਤਾਂ ਪੁਲਿਸ ਪਰਚਾ ਕਿਉਂ ਨਹੀਂ ਕਰਦੀ? ਇਸ ਇਸ ਆਧਾਰ ਤੇ ਪੁਲਿਸ ਆਪਣੇ ਸਾਥੀਆਂ ਨੂੰ ਬਚਾਉਣ ਤੇ ਲੱਗੀ ਹੋਈ ਆ। ਅਸੀਂ ਤਾਂ ਇਹ ਕਹਿੰਦੇ ਆ ਸਾਰੀ ਪੁਲਿਸ ਨੂੰ ਵੀ ਮਨੁੱਖਤਾ ਨੂੰ ਸਾਰਿਆਂ ਨੂੰ ਏਕ ਮੰਨ ਕੇ ਇਹ ਪਰਚੇ ਕਰਨੇ ਚਾਹੀਦੇ ਆ, ਸੱਚ ਤੇ ਸੁੱਚਮਤਾ ਤੇ ਚੱਲਣਾ ਚਾਹੀਦਾ। ਪਰ ਇਹ ਜੋ ਪੁਲਿਸ ਹੁੰਦੀ ਆ, ਇਹ ਜੋ ਸਰਕਾਰ ਆ, ਉਹਦੇ ਹੱਥ ਤੇ ਚੜ੍ਹ ਕੇ ਉਹਦੇ ਨਾਲ ਹੀ ਮਿਲੀ ਹੁੰਦੀ ਆ, ਲੀਡਰਾਂ ਨਾਲ ਨਾਲ ਮਿਲ ਕੇ ਚੱਲਦੀ ਆ, ਕਿਉਂਕਿ ਇਹਨਾਂ ਨੂੰ ਪ੍ਰੋਫਿਟ ਲੈਣਾ ਹੁੰਦਾ ਲੀਡਰਾਂ ਤੋਂ, ਆਪਣੀਆਂ ਬਦਲੀਆਂ ਕਰਾਉਣੀਆਂ ਹੁੰਦੀਆਂ, ਸਾਰਾ ਕੁਝ ਲੀਡਰਾਂ ਦੀ ਸ਼ਹਿ ਤੇ ਹੋ ਜਾਂਦਾ। ਇਸ ਕਰਕੇ ਜਦੋਂ ਅਸੀਂ ਕੋਈ ਕੰਪਲੇਂਟ ਵੀ ਦੇਣ ਜਾਂਦੇ ਹਾਂ ਇਹਨਾਂ ਕੋਲ, ਤਾਂ ਇਹ ਸਾਨੂੰ ਧਮਕੀਆਂ ਵੀ ਦਿੰਦੇ ਆ। ਆਉਣ ਵਾਲੇ ਸਮੇਂ ਵਿੱਚ ਅਸੀਂ ਜੋ ਜਗਰਾਉਂ ਦੇ ਅਫਸਰ ਆ, ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਜੇਬਾਂ 'ਚ ਪਾ ਕੇ ਘੁੰਮਦੇ ਆ ਅਫਸਰਾਂ ਨੂੰ, ਆਈਪੀਐਸ ਅਫਸਰਾਂ ਨੂੰ, ਉਹਨਾਂ ਦੇ ਨਾਮ ਵੀ ਨਸ਼ਰ ਕਰਾਂਗੇ। ਅਗਲੀ ਮੀਟਿੰਗ ਵਿੱਚ ਅਸੀਂ ਦੱਸਾਂਗੇ ਵੀ ਕੌਣ ਚੋਰੀਆਂ ਕਰਦਾ, ਕਿੰਨਾਂ ਨਾਲ ਪੁਲਿਸ ਰਲੀ ਹੋਈ ਆ, ਅਸੀਂ ਸਾਰਾ ਕੁਝ ਨਸ਼ਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ, Punjab State N G O All India S C B C ਏਕਤਾ ਭਲਾਈ ਮੰਚ। ਇਹ ਧਰਨਾ ਜੋ ਸਵਾ ਤਿੰਨ ਸਾਲ ਤੋਂ ਵੀ ਵੱਧ ਸਮੇਂ ਤੋਂ ਲੱਗਿਆ ਹੋਇਆ ਹੈ, ਪੱਕਾ ਧਰਨਾ, ਇਸ ਵਿੱਚ ਤਕਰੀਬਨ ਦਰਜਨ ਤੋਂ ਜ਼ਿਆਦਾ ਵੱਖ-ਵੱਖ ਜਥੇਬੰਦੀਆਂ ਤੇ ਆਮ ਪਬਲਿਕ, ਮੇਰੇ ਵੀਰ, ਬੀਬੀਆਂ, ਭੈਣਾਂ ਸ਼ਾਮਲ ਹੁੰਦੀਆਂ ਨੇ।
ਚੰਗਾ ਜੀ, ਸਤਿ ਸ੍ਰੀ ਅਕਾਲ।
ਇਹ ਦਿਨ ਰਾਤ ਦਾ ਧਰਨਾ ਹੈ। ਇਹ ਦੋ ਪਰਿਵਾਰਾਂ ਨੂੰ
ਵਾਪਸੀ ਜਾਣਾ, ਵਾਪਸੀ ਜਾਣਾ ਭਵਾਨੀ ਦਾ
ਇਨਸਾਫ ਦਿਵਾਉਣ ਲਈ ਧਰਨਾ ਲੱਗਾ ਹੋਇਆ ਹੈ, ਜਿਨ੍ਹਾਂ ਤੇ ਪੁਲਿਸ ਨੇ ਕੁਝ ਪੁਲਿਸ ਦੇ ਕੁਝ ਹੰਕਾਰੀ ਅਫਸਰਾਂ ਨੇ ਬਹੁਤ ਜ਼ੁਲਮ ਕੀਤੇ।
ਮਿਲਿਓ।
ਇੱਕ ਭੈਣ ਬੀਬਾ ਕੁਲਵੰਤ ਕੌਰ, ਉਮਰ ਅਠਾਰਾਂ ਉੱਨੀ ਸਾਲ, ਉਹਨਾਂ ਦੀ ਪੀੜਤ ਕੀਤੀ ਹੋਈ ਕਰੰਟ ਤੋਂ ਲਾਏ ਜ਼ੁਲਮਾਂ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਵਿੱਚ ਚਲੀ ਗਈ ਹੈ। ਤੇ ਦੂਜੀ ਪੀੜਤ ਪਰਿਵਾਰ ਮਨਪ੍ਰੀਤ ਧਾਲੀਵਾਲ, ਜਿਹੜੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਪੀੜਤਾ ਚੱਲ ਰਹੀ ਹੈ, ਉਹ ਵੀ ਇਨਸਾਫ ਮੰਗਦੀ ਹੈ। ਤੇ ਦੋਨੇ ਪਰਿਵਾਰ ਇਨਸਾਫ ਦੀ ਉਡੀਕ ਵਿੱਚ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੈ। ਹਰ ਜਗ੍ਹਾ ਤੇ ਬੇਨਤੀ ਕੀਤੀ ਹੈ, ਸਾਰੀ ਪੁਲਿਸ ਮਾੜੀ ਨਹੀਂ, ਪੁਲਿਸ ਚੰਗੀ ਵੀ ਹੈ। ਡੀਜੀਪੀ ਸਾਹਿਬ ਨੇ, ਮਨੁੱਖੀ ਅਧਿਕਾਰ ਕਮਿਸ਼ਨ ਦੇ ਡੀਜੀਪੀ ਸਾਹਿਬ ਨੇ ਸਾਰੀ ਵਿਸਤਾਰਪੂਰਵਕ ਰਿਪੋਰਟ ਦਿੱਤੀ ਹੈ, ਕਿਵੇਂ ਕੀ ਕੀ ਹੋਇਆ। ਏਡੀਜੀਪੀ ਇੰਟੈਲੀਜੈਂਸ ਆਈਬੀਸੀ ਨੇ ਸੀਆਈਡੀ ਤੋਂ ਇਨਕੁਆਇਰੀ ਕਰਾ ਕੇ ਸੀਆਈਡੀ ਦੀ ਕੰਪਲੀਟ ਰਿਪੋਰਟ, ਜੋ ਬਿਨਾਂ ਦੱਸੇ ਘਰ ਘਰ ਤੋਂ ਗੱਲਾਂ ਪੁੱਛਦੀ ਹੈ, ਉਹਨੇ ਆਪਣੀ ਰਿਪੋਰਟ ਦੋ ਹਜ਼ਾਰ ਛੇ ਵਿੱਚ ਹੀ ਦੇ ਦਿੱਤੀ ਸੀ। ਉਸ ਰਿਪੋਰਟ ਵਿੱਚ ਬੜਾ ਵਿਸਤਾਰ ਹੈ। ਹੋਰ ਅਨੇਕਾਂ ਕਮਿਸ਼ਨਾਂ ਨੇ।
ਸਰ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਵਿੱਚ ਇਹ ਕਹੂੰਗਾ ਕਿ ਜਿਹੜੀਆਂ ਐਗਜ਼ਾਮਪਲਾਂ, ਜਿਹੜੇ ਦਿਸ਼ਾ ਨਿਰਦੇਸ਼ ਮਾਨਯੋਗ ਸੁਪਰੀਮ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਤੇ ਡੀਜੀਪੀ ਪੰਜਾਬ ਪੁਲਿਸ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਪੁਲਿਸ ਨੂੰ, ਤੇ ਮੈਂ ਐਸਐਸਪੀ ਜਗਰਾਉਂ ਨੂੰ, ਡੀਐਸਪੀ ਜਗਰਾਉਂ ਨੂੰ ਇਹ ਬੇਨਤੀ ਕਰੂੰਗਾ ਕਿ ਦੇਖੋ, ਤੁਸੀਂ ਇੱਥੋਂ ਦੇ ਕੰਟਰੋਲਰ ਹੈ, ਤੁਸੀਂ ਇਸ ਨੂੰ ਇਨਸਾਫ ਤੱਕ ਲੈ ਜਾ ਸਕਦੇ ਹੈ ਤੇ ਜਨਤਾ ਦਾ ਹੋਰ ਇਮਤਿਹਾਨ ਨਾ ਲਓ। ਇਹਨਾਂ ਗੱਲਾਂ ਨਾਲ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।